ਹਾਂਜੀ, ਚਿੱਟਾ ਪੱਟਾ ਜੇਤੂ ਹੈ ਜੀ ਹਰਜਨ ਤੇ ਤੇਜਵੀਰ ਮੋਹੀ, ਟਾਈਗਰ ਗਰੁੱਪ ਦਾ ਕੁੱਤਾ।
ਬਾਈ ਡੋਰ ਆ ਗਈ।
ਹਾਂਜੀ, ਲਾਲ ਪਟਾ ਜੇਤੂ ਰਿਹਾ ਜੀ 3 ਨੰਬਰ ਦੌੜ ਦੇ ਵਿੱਚੋਂ।
ਅੱਛਾ ਵੀ ਹੈ ਕਿ ਕਿਹਦੀ ਆ?
ਮਤਲਬ ਇਸੇ ਗੱਡੀ ਦੀ।
ਉਹ ਡੋਰ ਆ
ਆ ਗਈ, ਆ ਗਈ, ਆ ਗਈ। ਹਾਂਜੀ ਵੀਰੇ, ਆਪਣਾ ਆਹ ਤੀਜੇ ਨੰਬਰ ਦੀ, ਤੀਜੇ ਰਾਊਂਡ ਦੀ ਉਹ ਭੇਜ ਦਿਓ ਲਿਸਟ। ਹਾਂਜੀ, ਲਾਲ ਪਟਾ ਜੇਤੂ ਹੈ ਜੀ ਲਾਲੀ ਡਰੋਲੀ ਭਾਈ ਸੁਖਜੀਤ ਹਾਂਗਕਾਂਗ, ਸੀਪੂ ਕਨੇਡਾ, ਮਿੰਕੂ ਭੇਖਾ ਦਾ ਕੁੱਤਾ ਫਲਾਈਂਗ ਫਾਇਰ ਕਾਲਾ ਜੇਤੂ ਹੈ ਇਸ ਦੌੜ 'ਚ। ਜਿਹੜਾ ਅਗਲਾ ਰਾਊਂਡ ਆ ਜੀ, ਉਹਦੇ ਵਿੱਚ 6 ਜਾਨਵਰ ਰਹਿ ਗਏ ਨੇ। ਪਹਿਲੀ ਦੌੜ ਹੋਊਗੀ ਹਰਜਨ ਤੇਜਵੀਰ ਮੋਹੀ, ਟਾਈਗਰ ਗਰੁੱਪ ਦਾ ਕੁੱਤਾ ਕਲੈਸ਼ ਕਾਲਾ ਲਾਲ ਪਟੇ 'ਚ ਭੱਜੂਗਾ। ਇਹਦੇ ਨਾਲ ਭੱਜੂਗਾ ਨਾਜਰ ਸਿੰਘ ਰਾਜੇਵਾਲ, ਰਾਹੁਲ ਭੰਗੂ ਦਾ ਕੁੱਤਾ ਨੌਟੀ ਬੋਏ ਚਦਰਾ। ਸੈਕੰਡ ਦੌੜ ਆ ਜੀ ਪੱਪੂ ਮਰੂੜ, ਜਿੰਦਰ ਵੈਰੋਕੇ, ਸ਼ਮੀਤ ਬਰਾੜ ਸਮਾਲਸਰ ਗਰੁੱਪ ਦਾ ਕੁੱਤਾ ਐਲਏ ਕਿੰਗ ਕਾਲਾ ਲਾਲ ਪਟੇ ਦੇ ਵਿੱਚ। ਇਹਦਾ ਮੁਕਾਬਲਾ ਹੋਊਗਾ ਦੀਪਾ ਢੀਂਡਸਾ, ਰਾਹੁਲ ਭੰਗੂ, ਸੁਖਨੂਰ ਸਾਹਿਬ ਫਾਸਟ ਗਰੁੱਪ ਦਾ ਕੁੱਤਾ ਮਾਈ ਬੋਏ ਨੀਲਾ। 3 ਨੰਬਰ ਹੈਗੀ ਆ ਲਾਲੀ ਡਰੋਲੀ ਭਾਈ ਸੁਖਜੀਤ ਹਾਂਗਕਾਂਗ, ਸੀਪੂ ਕਨੇਡਾ, ਮਿੰਕੂ ਭੇਖਾ ਦਾ ਕੁੱਤਾ ਫਲਾਈਂਗ ਫਾਇਰ ਕਾਲਾ ਲਾਲ ਪਟੇ ਦੇ ਵਿੱਚ ਹੋਊਗਾ ਤੇ ਇਹਦੇ ਨਾਲ ਭੱਜੂਗਾ ਜੀ ਪਰਮਜੀਤ ਹੁੰਦਾ ਦਦਾਰਬਾ ਰਕਬਾ, ਬਲਜੀਤ ਸਿੱਧੂ ਦਾ ਕੁੱਤਾ ਡੰਕਾ ਕਾਲਾ। ਹਾਂ, ਨਹੀਂ, ਮੈਂ ਕਰ ਦਿੰਦਾ ਤਿੰਨੇ ਰੇਸਾਂ, ਕਿਉਂਕਿ ਨਾ ਇਹ ਦੂਜੀਆਂ ਨੇ ਹੁਣ ਕੁਆਟਰ ਫਾਈਨਲ ਦੀਆਂ। ਲਓ ਜੀ, ਆ ਗਈ ਪਹਿਲੀ ਰੇਸ।
ਚੱਲ ਕੋਈ ਨੀ, ਤੈਨੂੰ ਕਰਦਾ ਫ੍ਰੀ ਹੋ ਕੇ। Okay okay okay. ਚਿੱਟਾ ਗਿਆ ਮੂਹਰੇ ਹੈ, ਚਿੱਟਾ ਗਿਆ,
ਨਹੀਂ ਪਤਾ ਨਹੀਂ ਲੱਗਿਆ।
ਚਿੱਟਾ ਗਿਆ ਮੂਹਰੇ, ਚਿੱਟਾ ਹੀ ਸੀ।
ਕੀ ਕਰਦੇ ਆ ਹੋਈ?
ਹਾਂਜੀ,
ਹਾਂਜੀ, ਚਿੱਟਾ ਪਟਾ ਜੇਤੂ ਆ ਜੀ ਪਹਿਲੀ ਦੌੜ ਦੇ ਵਿੱਚੋਂ।
ਨਾਜਰ ਸਿੰਘ ਰਾਜੇਵਾਲ, ਰਾਹੁਲ ਭੰਗੂ ਦਾ ਕੁੱਤਾ ਫਾਟੂ ਬੋਏ ਚਤਰਾ ਜੀ।
ਨਹੀਂ ਬਈ, ਜਦੋਂ ਆਏ ਬੰਦੇ ਦਾ ਵੱਧ ਦਿਲ ਜਿਹਾ ਧੜਕਦਾ।
ਨਾਜਰ ਸੁਲ ਪੰਗੂ ਦਾ ਕੁੱਤਾ ਨੌਟੀ ਬॉय ਚਤਰਾ। ਜਿਹੜਾ ਸੈਕੰਡ ਦੌੜ ਜੀ ਇਸ ਰਾਉਂਡ ਦੀ, ਪੱਪੂ ਮਰੂੜ, ਜਿੰਦਰ ਵੈਰੋਕੇ, ਅਸ਼ਮੀਤ ਬਰਾੜ ਸਮਾਲਸਰ ਗਰੁੱਪ ਦਾ ਕੁੱਤਾ ਐਲ ਏ ਕਿੰਗ ਕਾਲਾ ਲਾਲ ਬਟੇ 'ਚ। ਦੀਪਾ ਢੀਂਡਸਾ, ਰਾਹੁਲ ਭੰਗੂ, ਸੁੱਖ ਖੰਡੂਰ ਸਾਹਿਬ ਫਾਸਟ ਗਰੁੱਪ ਦਾ ਕੁੱਤਾ ਮਾਈ ਬॉय ਨੀਲਾ ਚਿੱਟੇ ਪਟੇ ਦੇ ਵਿੱਚ ਸੈਕੰਡ ਦੌੜ।
ਮਾੜੀ ਮੋਟੀ ਧੌਣ ਗਾ ਕੱਢ ਲਾ।
ਹਿੱਲੀ ਨਾ, ਹਿੱਲੀ ਨਾ।
ਹਾਂਜੀ,
ਹਾਂਜੀ, ਲਾਲ ਪਟਾ ਜੇਤੂ ਰਿਹਾ ਜੀ ਇਸ ਦੌੜ ਦੇ ਵਿੱਚੋਂ।
ਪੱਪੂ ਮਰੂੜ, ਜਿੰਦਰ ਵੈਰੋਕੇ, ਅਸ਼ਮੀਤ ਬਰਾੜ
ਪੱਪੂ ਮਰੂੜ, ਜਿੰਦਰ ਵੈਰੋਕੇ, ਸ਼ਮੀਤ ਬਰਾੜ ਸਮਾਲਸਰ ਗਰੁੱਪ ਦਾ ਕੁੱਤਾ ਐਲ ਏ ਕਿੰਗ ਕਾਲਾ ਜੇਤੂ ਰਿਹਾ ਜੀ। ਟੋਲੀ ਭਾਈ ਸੁਖਜੀਤ ਹਾਂਗਕਾਂਗ, ਸੀਪੂ ਕਨੇਡਾ, ਮੈਂਕੂ ਭੇਖਾ ਦਾ ਕੁੱਤਾ ਫਲਾਈਂਗ ਫਾਇਰ ਕਾਲਾ ਲਾਲ ਪਟੇ 'ਚ। ਪਰਮਜੀਤ ਹੁੰਦਲ ਦਦਾਰਬਾਰ ਰਕਬਾ, ਬਲਜੀਤ ਸਿੱਧੂ ਦਾ ਕੁੱਤਾ ਡੰਕਾ ਕਾਲਾ ਚਿੱਟੇ ਪਟੇ 'ਚ।
ਹਾਂਜੀ,
ਚਿੱਟਾ ਪਟਾ ਜੇਤੂ ਰਿਹਾ ਜੀ ਇਸ ਦੌੜ ਦੇ ਵਿੱਚੋਂ।
ਪਰਮਜੀਤ ਹੁੰਦਲ ਦੀਦਾਰ ਵਾਲਾ
ਪਰਮਜੀਤ ਹੁੰਦਲ ਦਦਾਰਬਾਰ ਰਕਬਾ, ਬਲਜੀਤ ਸਿੱਧੂ ਕਨੇਡਾ, ਬਲਜੀਤ ਸਿੱਧੂ ਰਕਬਾ, ਇਹਨਾਂ ਦਾ ਕੁੱਤਾ ਡੰਕਾ ਕਾਲਾ ਇਹਦੇ ਵਿੱਚੋਂ ਜੇਤੂ ਰਿਹਾ ਜੀ।
ਡਾਕਟਰ ਵਾਲਾ ਜੇਤੂ ਨੌਟੀ ਬੋਏ ਨੇ।
ਹਾਂਜੀ, ਸੈਮੀਫਾਈਨਲ ਦੀ ਜਿਹੜੀ ਦੌੜ ਆਉਣੀ ਹੈ ਜੀ ਹੁਣ, ਇਹਦੇ ਵਿੱਚ ਲਾਲ ਪਟੇ ਦੇ ਵਿੱਚ ਭੱਜੂ ਜੀ ਨਾਜਰ ਸਿੰਘ ਰਾਜੇਵਾਲ, ਰਾਹੁਲ ਭੰਗੂ ਫਾਸਟ ਗਰੁੱਪ ਦਾ ਕੁੱਤਾ ਨੌਟੀ ਬॉय ਚਤਰਾ। ਇਹਦੇ ਨਾਲ ਭੱਜੂ ਪਰਮਜੀਤ ਹੁੰਦਲ ਦਦਾਰਬਰ ਰਕਬਾ, ਬਲਜੀਤ ਸਿੱਧੂ ਦਾ ਕੁੱਤਾ ਡੰਕਾ ਕਾਲਾ ਚਿੱਟੇ ਪਟੇ 'ਚ। ਪੱਪੂ ਮਰੂੜ, ਜਿੰਦਰ ਵੈਰੋਕੇ, ਸ਼ਮੀਤ ਬਰਾੜ ਸਮਾਲਸਰ ਗਰੁੱਪ ਦਾ ਕੁੱਤਾ ਐਲ ਏ ਕਿੰਗ ਕਾਲਾ, ਇਹ ਬਾਈ ਦੀ ਰੇਸ ਭੱਜੂ ਜੀ ਇਸ ਰਾਊਂਡ ਦੇ ਵਿੱਚ।
ਠੰਡੇ ਮਤੇ ਨਾ ਬੋਲਿਆ ਕਰ।
ਬਿੱਟੂ ਬਾਈ ਹਿਲਾਇਓ ਨਾ, ਹਿਲਾਇਓ ਨਾ।
ਹਾਂਜੀ, ਚਿੱਟਾ ਪਟਾ ਜੇਤੂ ਰਿਹਾ ਜੀ ਇਸ ਦੌੜ ਦੇ ਵਿੱਚੋਂ, ਸੈਮੀਫਾਈਨਲ ਦੀ ਪਹਿਲੀ ਦੌੜ ਦੇ ਵਿੱਚੋਂ ਪਰਮਜੀਤ ਹੁੰਦਲ, ਦਦਾਰਬਰ ਰਕਬਾ, ਬਲਜੀਤ ਸਿੱਧੂ, ਹੈਰੀਬਰ ਰਕਬਾ ਦਾ ਕੁੱਤਾ ਡੰਕਾ ਕਾਲਾ ਸੈਮੀਫਾਈਨਲ ਦੇ ਵਿੱਚੋਂ ਜਿੱਤ ਕੇ ਫਾਈਨਲ ਦੇ ਵਿੱਚ ਪ੍ਰਵੇਸ਼ ਕਰ ਗਿਆ ਜੀ। ਬਹੁਤ ਬਹੁਤ ਮੁਬਾਰਕਾਂ ਜੀ, ਫਾਈਨਲ ਦੇ ਵਿੱਚ ਜਾਨਵਰ ਪਹੁੰਚ ਗਿਆ ਜੀ। ਬਾਈ ਬਲਜੀਤ ਆਪਣਾ ਖੁਸ਼ ਹੈ? ਵਧੀਆ ਵਧੀਆ, ਵਧਾਈਆਂ। ਪੂਰੀ ਕਰੂਗਾ ਪੱਪੂ ਮਰੂੜ, ਜਿੰਦਰ ਵੈਰੋਕੇ, ਸ਼ਮੀਤ ਬਰਾੜ, ਸਮਾਲਸਰ ਗਰੁੱਪ ਦਾ ਕੁੱਤਾ ਐਲੇ ਕਿੰਗ ਕਾਲਾ, ਇਹ ਬਾਈ ਦੀ ਰੇਸ ਭੱਜੂਗਾ ਤੇ ਫਿਰ ਇਹ ਦੋਵੇਂ ਜਾਨਵਰ ਜੀ ਫਾਈਨਲ ਭੱਜਣਗੇ। ਰਹੀ ਆ ਐਲੇ ਕਿੰਗ ਸਮਾਲਸਰ ਗਰੁੱਪ। ਨੌ ਜੀ ਹੈਰੀ ਬਾ ਰਕਬਾ ਤੇ ਮਿੰਟੂ ਹੁਣ ਸਮਾਲਸਰ ਚਿੱਟੇ 'ਚ। ਚਿੱਟਾ ਬੜਾ ਜੇਤੂ ਰਿਹਾ ਜੀ। ਤੁਰਿਆ ਜੀ ਫਾਈਨਲ ਰੇਸ ਦੇ ਵਿੱਚੋਂ, ਬਹੁਤ ਬਹੁਤ ਵਧਾਈਆਂ, ਜੋ ਕਿ ਪੱਪੂ ਮਰੂੜ, ਜਿੰਦਰ ਵੈਰੋਕੇ, ਸ਼ਮੀਤ ਬਰਾੜ, ਸਮਾਲਸਰ ਗਰੁੱਪ ਦਾ ਕੁੱਤਾ ਐਲੇ ਕਿੰਗ ਕਾਲਾ ਫਸਟ, ਪਰਮਜੀਤ ਹੁੰਦਾ ਦਦਾਰਬਾਰ ਰਕਬਾ, ਬਲਜੀਤ ਸਿੱਧੂ, ਹੈਰੀ ਬਾ ਰਕਬਾ, ਇਹਨਾਂ ਦਾ ਕੁੱਤਾ ਸੈਕੰਡ ਰਿਹਾ ਜੀ ਡੰਕਾ ਕਾਲਾ। ਬਹੁਤ ਬਹੁਤ ਮੁਬਾਰਕਾਂ ਸਾਰੇ ਵੀਰਾਂ ਨੂੰ।